ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਹੋਪ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਪਿਆਰੇ ਦੋਸਤੋ, ਅੱਜ ਮੈਂ ਗੱਲ ਕਰਾਂਗਾ Italy ਦੇ ਪੇਪਰਾਂ ਬਾਰੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ, ਸਾਰਿਆਂ ਦੇ ਕੋਈ ਨਾ ਕੋਈ ਦੋਸਤ, ਮਿੱਤਰ, ਭੈਣ ਭਰਾ ਜਾਂ ਆਂਢ ਗੁਆਂਢ ਚੋਂ ਕੋਈ ਨਾ ਕੋਈ Italy ਦੇ ਵਿੱਚ ਗਿਆ ਹੀ ਹੁੰਦਾ ਹੈ। ਹੁਣ ਅੱਜ ਕੱਲ ਆ ਜਿਹੜਾ ਜੁਲਾਈ ਦਾ ਮਹੀਨਾ ਚੱਲ ਰਿਹਾ ਹੈ, ਇਹਦੇ ਵਿੱਚ ਵੀ ਜਿਹੜੇ ਪੇਪਰ ਆ ਭਰੇ ਜਾ ਰਹੇ ਨੇ। ਜਿਹੜਾ ਕੋਟਾ ਰਹਿੰਦਾ ਸੀਗਾ ਪੰਦਰਾਂ ਹਜ਼ਾਰ ਬੰਦੇ ਦਾ ਕੋਟਾ, ਉਹ ਪੇਪਰ ਜਿਹੜੇ ਆ ਅੱਜ ਵੀ ਸਬਮਿਸ਼ਨ ਹੋ ਰਹੀ ਹੈ, ਜਿਹੜੇ ਅਕਤੂਬਰ ਮਹੀਨੇ ਦੀ ਇੱਕ ਤਰੀਕ ਨੂੰ ਕਲਿੱਕ ਹੋਣੇ ਤੇ ਗਾਂਹ ਜਾ ਕੇ ਉਹਨਾਂ ਦੇ nullaosta ਜਿਹੜੇ ਆ ਮਿਲਣੇ। ਇਹ ਤੇ ਹੋ ਗਈ ਇਸ ਸਾਲ ਦੀ ਗੱਲ, ਜਿਹੜਾ ਬਚਿਆ ਕੋਟਾ ਹੈ ਉਹਦੀ ਗੱਲ ਕਰਦੇ ਹਾਂ। ਪਰ ਹੁਣ ਪੰਜਾਬ ਦੇ ਨੌਜਵਾਨਾਂ ਵਾਸਤੇ, ਇਕੱਲੇ ਪੰਜਾਬ ਦੇ ਨਹੀਂ, ਪੂਰੇ ਇੰਡੀਆ ਦੇ ਲੋਕਾਂ ਵਾਸਤੇ ਬੜੀ ਖੁਸ਼ਖਬਰੀ ਵਾਲੀ ਗੱਲ ਹੈ, ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਅਸੀਂ ਲੋਕ ਇੰਨੇ ਚਿਰ ਤੋਂ ਵੇਟ ਕਰ ਰਹੇ ਸੀਗੇ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਬਸ ਸਾਨੂੰ ਕੋਈ ਸਹੀ ਮੌਕਾ ਮਿਲੇ। ਹੁਣ ਗਵਰਨਮੈਂਟ ਨੇ, ਜਿਹੜੀ ਇਟਾਲੀਅਨ ਗਵਰਨਮੈਂਟ ਨੇ ਗਵਰਨਮੈਂਟ ਨੇ ਇੱਕ, ਤੁਸੀਂ ਸਾਰੇ ਸੋਸ਼ਲ ਮੀਡੀਆ ਦੇ ਉੱਤੇ ਸੁਣਿਆ ਵੀ ਹੋਊਗਾ ਕਿ ਇੱਕ ਡਿਮਾਂਡ ਕੀਤੀ ਹੈ, ਪੰਜ ਲੱਖ ਉਹਨਾਂ ਨੂੰ ਵਰਕਰਸ ਦੀ ਲੋੜ ਹੈ Italy ਦੇ ਵਿੱਚ। ਤੇ ਇਹ ਜਿਹੜੇ ਵਰਕਰਸ ਨੇ ਵੱਖ-ਵੱਖ ਖੇਤਰਾਂ ਦੇ ਵਿੱਚ ਉਹਨਾਂ ਨੂੰ ਚਾਹੀਦੇ ਆ, ਜਿੱਦਾਂ ਸੀਜ਼ਨਲ ਪੇਪਰ ਹੋ ਗਏ, ਖੇਤੀਬਾੜੀ ਵਾਲੇ ਪੇਪਰ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ ਮੋਸਟਲੀ, ਇਹਨਾਂ ਦੇ ਵਿੱਚ ਵੀ ਬਹੁਤ ਸਾਰੇ ਕਾਮਿਆਂ ਦੀ ਲੋੜ ਪੈਣੀ ਹੈ ਆਉਣ ਵਾਲੇ ਤਿੰਨਾਂ ਸਾਲਾਂ ਦੇ ਵਿੱਚ। ਤਕਰੀਬਨ ਤਕਰੀਬਨ ਹਰ ਸਾਲ ਮਤਲਬ ਲੱਖ ਦੇ ਆਸ-ਪਾਸ ਜਿਹੜਾ ਬੰਦਾ ਇੰਡੀਆ ਤੋਂ Italy ਦੇ ਵਿੱਚ ਜਾਏਗਾ। ਜਾਣਾ ਵਧੀਆ ਗੱਲ ਹੈ, ਮਿਹਨਤ ਕਰਨੀ ਵਧੀਆ ਗੱਲ ਹੈ, ਉੱਥੇ ਜਾਓ, ਪੈਸਾ ਕਮਾਓ। ਬਸ ਇੱਕ ਗੱਲ ਦਾ ਖਿਆਲ ਰੱਖਿਓ, ਜਦੋਂ ਤੁਸੀਂ ਪੇਪਰ ਭਰਵਾਣੇ ਆ, ਕਿਸੇ ਇਹੋ ਜਿਹੇ ਬੰਦੇ ਕੋਲ ਭਰਵਾਓ ਜਿਹੜਾ ਆਲਰੇਡੀ ਉੱਥੇ ਗਿਆ ਹੈ ਜਾਂ ਫਿਰ ਉਹਦਾ ਕੋਈ ਨਾ ਕੋਈ ਉੱਥੇ ਅੱਛਾ ਲਿੰਕ ਹੈਗਾ। ਤੁਸੀਂ ਏਜੰਟਾਂ ਦੇ ਧੱਕੇ ਨਾ ਚੜ੍ਹਿਓ, ਕਿਉਂਕਿ ਇੱਥੋਂ ਤਾਂ ਉਹ ਸਾਰੀਆਂ ਚੀਜ਼ਾਂ ਕਰ ਦਿੰਦੇ ਨੇ ਕਿ ਹਾਂ ਅਸੀਂ ਆਹ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਫਿਰ ਉੱਥੇ ਜਾ ਕੇ ਨਾ ਕਿੱਟ ਜਮ੍ਹਾਂ ਹੁੰਦੀ ਹੈ, ਬੰਦਾ ਪਰੇਸ਼ਾਨ ਹੋ ਜਾਂਦਾ। ਅਗਲੇ ਪੇਪਰ ਜਿਹੜੇ ਆ ਕੁਛ ਵੀ ਬਣਦੇ ਨਹੀਂ ਹੈਗੇ ਤੇ ਬੰਦਾ ਫਿਰ ਨਾ ਇੱਧਰ ਜੋਗਾ ਨਾ ਉੱਧਰ ਜੋਗਾ। ਅਖੀਰ ਦੇ ਵਿੱਚ ਇੱਕੋ ਇੱਕ ਚੀਜ਼ ਉਹਦੇ ਕੋਲ ਬਚਦੀ ਹੈ ਕਿ ਅਸਾਈਲਮ ਲੈ ਲਵਾਂ, ਅਜ਼ੀਲ ਲੈ ਲਵਾਂ। ਤੁਸੀਂ ਸਾਰੇ ਜਾਣਦੇ ਹੋ। ਹੁਣ ਬਹੁਤ ਹੀ ਜਿਹੜੇ ਨਵੇਂ, ਜੋ ਹੋ ਗਿਆ ਸੋ ਹੋ ਗਿਆ, ਜਿਹੜੇ ਨਵੇਂ ਮੁੰਡੇ ਜਾਣ ਦੇ ਚਾਹਵਾਨ ਨੇ ਉਹਨਾਂ ਵਾਸਤੇ ਬਹੁਤ ਹੀ ਇਹ ਸੁਨਹਿਰੀ ਮੌਕਾ ਹੈ। ਤੁਸੀਂ ਪੇਪਰ ਭਰਵਾਓ, ਵਧੀਆ ਬੰਦੇ ਕੋਲ ਪੇਪਰ ਭਰਵਾਓ ਤੇ Italy ਜਾਓ, ਔਰ ਉਹਦੇ ਨਾਲ ਇੱਥੋਂ ਹੀ ਗੱਲ ਕਰਕੇ ਜਾਓ ਵੀ ਅਸੀਂ Italy ਜਾਣਾ ਹੈ, ਪਰ ਅਸੀਂ ਪੇਪਰ ਲੈਣੇ ਆ ਉੱਥੇ ਜਾ ਕੇ, soggiorno ਲੈਣੀ ਹੈ। ਉਸ ਤੋਂ ਬਾਅਦ।